ਫਿਰੋਜ਼ਪੁਰ ਤੋਂ ਹੈਰਾਨ ਕਰਕੇ ਰੱਖ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਇੱਕ ਚੌਦਾਂ ਸਾਲ ਦੇ ਨਾਬਾਲਗ ਬੱਚੇ ਦਾ ਉਸਦੇ ਗੁਆਂਢੀਆਂ ਵੱਲੋਂ ਹੀ ਕਤਲ ਕਰ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਮ੍ਰਿਤਕ ਬੱਚਾ ਚਾਰ ਭੈਣਾਂ ਦਾ ਇਕਲੌਤਾ ਭਰਾ ਸੀ ਤੇ ਮਾਪਿਆਂ ਦਾ ਰੋ ਰੋ ਬੁਰਾ ਹਾਲ ਹੈ। ਇਸ ਸੰਬੰਧੀ ਮ੍ਰਿਤਕ ਬੱਚੇ ਦੇ ਮਾਤਾ-ਪਿਤਾ ਨੇ ਦੱਸਿਆ ਕਿ ਉਹਨਾਂ ਦੇ ਲੜਕੇ ਦਾ ਨਾਮ ਸਹਿਜਦੀਪ ਹੈ ਅਤੇ ਉਹ ਚਾਰ ਭੈਣਾਂ ਦਾ ਇਕਲੌਤਾ ਭਰਾ ਸੀ, ਜੋ ਕਿ ਘਰ ਦੇ ਹਾਲਾਤ ਨਾਜ਼ੁਕ ਹੋਣ ਕਰਕੇ ਉਹ ਪੜ੍ਹਾਈ ਦੇ ਨਾਲ-ਨਾਲ ਕੰਮ ਵੀ ਕਰਦਾ ਸੀ ਅਤੇ ਕੱਲ ਜਦੋਂ ਉਹ ਕੰਮ ਤੋਂ ਵਾਪਸ ਆਇਆ ਤਾਂ ਉਸ ਨੂੰ ਗੁਆਂਢੀਆਂ ਨੇ ਫੋਨ ਕਰਕੇ ਸੱਦ ਲਿਆ ਕਿ ਉਸ ਨੂੰ ਕੋਈ ਕੰਮ ਹੈ, ਜਿਸ ਤੋਂ ਬਾਅਦ ਉਸ ਦਾ ਕਤਲ ਕਰਕੇ ਉਸ ਨੂੰ ਗਲੀ ਦੇ ਵਿੱਚ ਸੁੱਟ ਦਿੱਤਾ ਗਿਆ ਤੇ ਉਹਨਾਂ ਨੂੰ ਕਿਸੇ ਨੇ ਆ ਕੇ ਦੱਸਿਆ ਕਿ ਉਹਨਾਂ ਦੇ ਪੁੱਤਰ ਦੀ ਲਾਸ਼ ਘਰ ਦੇ ਬਾਹਰ ਜਿਹੜੀ ਕਿ ਸੁੱਟੀ ਪਈ ਹੈ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਲੈ ਕੇ ਗਏ ਤਾਂ ਬੱਚਾ ਖਤਮ ਹੋ ਚੁੱਕਿਆ ਸੀ। ਤਾਂ ਫਿਲਹਾਲ ਪਰਿਵਾਰ ਨੇ ਮੰਗ ਕੀਤੀ ਹੈ ਕਿ ਇਨਸਾਫ ਉਹਨਾਂ ਨੂੰ ਦਵਾਇਆ ਜਾਵੇ ਤੇ ਕਾਤਲਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਖਾਈ ਜਾਂਦਾ ਸੀਗਾ। ਨੌ ਸਤਵੰਜਾ ਦਾ ਟਾਈਮ, ਇਹਨਾਂ ਨੇ ਫੋਨ ਲਾ ਕੇ ਮੁੰਡੇ ਮੇਰੇ ਨੂੰ ਸੱਦਿਆ ਜੀ ਘਰੋਂ ਰੋਟੀ ਖਾਂਦੇ ਨੂੰ, ਤੇ ਬਸ ਪੰਜਾਂ ਸੱਤਾਂ ਦਸਾਂ ਮਿੰਟਾਂ ਦੇ ਵਿੱਚ ਇਹਨਾਂ ਨੇ ਮੇਰੇ ਪੁੱਤਰ ਦਾ ਕਤਲ ਕਰਤਾ ਜੀ।
ਅੱਛਾ। ਹੂੰ ਹੂੰ। ਤੁਹਾਨੂੰ ਕਿਵੇਂ ਪਤਾ ਲੱਗਾ ਜਦੋਂ ਕਤਲ ਕੀਤਾ ਤੁਹਾਨੂੰ?
ਇਹ ਸਾਨੂੰ ਜਿਨ੍ਹਾਂ ਦੇ ਬਾਹਰ ਅੱਗੇ ਸੱਟ ਕੇ ਗਏ ਆ ਜੀ, ਉਹਨਾਂ ਨੇ ਆ ਕੇ ਦੱਸਿਆ ਘਰੇ ਵੀ ਇਸ ਤਰ੍ਹਾਂ ਕਿ ਤੁਹਾਡਾ ਮੁੰਡਾ ਸਾਡੇ ਬਾਹਰ ਅੱਗੇ ਸੁੱਟਿਆ।
ਅੱਛਾ, ਫਿਰ ਤੁਸੀਂ ਅ, ਉਸ ਟਾਈਮ ਉਹ ਮੁੰਡਾ ਸਾਹ ਹੈਗੇ ਸੀਗੇ?
ਹਾਂਜੀ। ਨਹੀਂ ਜੀ, ਮੁੰਡਾ ਤਾਂ ਇਹਨਾਂ ਨੇ ਖਤਮ ਕਰਤਾ ਜੀ।
ਅੱਛਾ, ਫਿਰ ਕਿੱਥੇ ਲੈ ਗਏ ਤੁਸੀਂ ਮੁੰਡੇ ਨੂੰ?
ਹਾਂਜੀ। ਅਸੀਂ ਮੈਡੀਕਲ ਲੈ ਕੇ ਗਏ ਜੀ, ਪਹਿਲਾਂ ਨਾਗੀ ਦੇ ਲੈ ਕੇ ਗਏ ਜੀ, ਉਹਨਾਂ ਨੇ ਜਵਾਬ ਦਿੱਤਾ, ਕਹਿੰਦੇ ਮੈਡੀਕਲ ਲੈ ਜਾਓ ਜੀ।
ਉਹਨਾਂ ਨੇ ਕੀ? ਅੱਛਾ। ਅੱਛਾ।
ਮੈਡੀਕਲ ਲੈ ਕੇ ਗਏ, ਮੈਡੀਕਲ ਵਾਲਿਆਂ ਨੇ ਕਹਿੰਦੇ ਵੀ ਬਾਤ ਖਤਮ ਆ ਜੀ।
ਅੱਛਾ।
ਹਾਂਜੀ। ਫਿਰ ਉੱਥੋਂ ਇਹ ਬੰਦਾ ਭੱਜ ਆਇਆ ਜੀ, ਜਦੋਂ ਇਹਨੂੰ ਪਤਾ ਲੱਗ ਗਿਆ ਮੁੰਡਾ ਮਰ ਗਿਆ, ਇਹ ਭੱਜ ਆਇਆ ਜੀ।
ਤੇ ਅੱਛਾ, ਇਹ ਨਾਲ ਗਿਆ ਸੀਗਾ?
ਹਾਂਜੀ।
ਅੱਛਾ।
ਕੱਪੜੇ ਚੇਂਜ ਕਰਕੇ ਨਾਲ ਚਲਾ ਗਿਆ, ਖੂਨ ਦੇ ਲਿਬੜੇ ਕੱਪੜੇ
ਕੱਪੜੇ ਬਦਲ ਕੇ ਗਿਆ ਸੀਗਾ ਜੀ, ਖੂਨ ਦੇ
ਅੱਛਾ।
ਸੁੱਟ ਗਿਆ ਸੀ ਬਾਈਪਾਸ।
ਕੱਪੜੇ ਕੱਪੜੇ ਸੱਟ ਗਿਆ।
ਲਿਬੜੇ ਕੱਪੜੇ ਖੂਨ ਦੇ ਆਪਦੇ ਬਾਈਪਾਸ ਤੇ ਸੱਟ ਗਿਆ ਜੀ, ਤੇ ਹੋਰ ਕੱਪੜੇ ਪਾ ਕੇ ਤੁਰ ਗਿਆ ਵੀ ਮੈਨੂੰ ਕਿਸੇ ਨੂੰ ਸ਼ੱਕ ਨਾ ਹੋਵੇ।
ਅੱਛਾ। ਅੱਛਾ।
ਫੇਰ ਗਿਆ ਟੀ-ਸ਼ਰਟ ਬਦਲ ਕੇ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੁਣ ਤੁਸੀਂ ਪੰਜਾਬ ਸਰਕਾਰ ਤੋਂ, ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਨਾ ਚਾਹੁੰਦੇ ਆ?
ਅਸੀਂ ਤਾਂ ਇਹ ਕਹਿੰਦੇ ਆ ਜੀ ਸਾਨੂੰ ਇਨਸਾਫ ਦਿੱਤਾ ਜਾਵੇ ਜੀ।
ਹਾਂਜੀ ਹਾਂਜੀ।
ਹਾਂਜੀ।
ਠੀਕ।
ਇਹਨੂੰ ਫਾਂਸੀ ਹੋਣੀ ਚਾਹੀਦੀ ਆ
ਹਾਂਜੀ ਹਾਂਜੀ।
ਪੰਜ ਗੁੱਡੀਆਂ ਮੇਰੀਆਂ ਜੀ, ਜੋ ਪੰਜਾਂ ਗੁੱਡੀਆਂ ਦਾ ਭਰਾ ਸੀਗਾ ਜੀ ਜਿਹੜਾ ਇਹਨਾਂ ਨੇ ਕਤਲ ਕੀਤਾ ਜੀ।
ਕੰਮ ਕਾਹਦਾ ਕਰਦੇ ਆ ਤੁਸੀਂ?
ਹਾਂਜੀ, ਲੇਬਰ ਦਾ ਜੀ।
ਅੱਛਾ।
ਹਾਂਜੀ।
ਜੀ ਮੈਨੂੰ ਇਨਸਾਫ ਚਾਹੀਦਾ। ਮੇਰੇ ਪੁੱਤ ਨੂੰ ਉਨੀ ਚਿਰ ਸ਼ਾਂਤੀ ਨਹੀਂ ਮਿਲਣੀ ਜਿੰਨੀ ਚਿਰ ਉਹਨਾਂ ਨੂੰ ਫਾਂਸੀ ਤੇ ਨਹੀਂ ਵੇਂਹਦੀ ਮੈਂ। ਮੇਰੇ ਪੁੱਤ ਨੂੰ ਉਨੀ ਚਿਰ ਫਾਂਸੀ ਹੋਣੀ ਚਾਹੀਦੀ, ਉਨੀ ਚਿਰ ਮੇਰੇ ਪੁੱਤ ਨੂੰ ਸ਼ਾਂਤੀ ਨਹੀਂ ਮਿਲਣੀ। ਮੇਰੇ ਪੁੱਤ ਨੇ ਮੈਨੂੰ ਆਏ ਵੀ ਨਹੀਂ ਕਿਹਾ, ਮੈਨੂੰ ਇੱਕ ਵਾਰੀ ਮੇਰਾ ਪੁੱਤ ਦੱਸ ਦਿੰਦਾ, ਮਾਂ ਮੈਨੂੰ ਮਾਰਤਾ ਇਹਨਾਂ ਨੇ, ਮੇਰੇ ਪੁੱਤ ਨੂੰ ਮਾਰ ਕੇ ਸੁੱਟਤਾ ਜੀ ਇਹਨਾਂ ਨੇ। ਜੀ ਮੇਰੀਆਂ ਚਾਰ ਧੀਆਂ, ਮੈਂ ਕੀ ਕਰਾਂ, ਮੈਂ ਕਿੱਧਰ ਜਾਵਾਂ ਆਪਦੀਆਂ ਧੀਆਂ ਲੈ ਕੇ? ਜੀ ਮੈਨੂੰ ਇਨਸਾਫ ਚਾਹੀਦਾ, ਫਾਂਸੀ ਚਾਹੀਦੀ ਆ ਮੈਨੂੰ ਉਹਨਾਂ ਦੀ, ਬਰੋਬਰ ਤੇ ਲਾਸ਼ਾਂ ਚਾਹੀਦੀਆਂ ਮੈਨੂੰ ਉਹਨਾਂ ਦੀਆਂ। ਉਹਨਾਂ ਦੀਆਂ ਮਾਵਾਂ ਵੀ ਆਈ ਤੜਫਣ ਜਿਵੇਂ ਮੈਂ ਤੜਫਦੀ ਆ।
ਮਾਰਨ ਵਾਲਿਆਂ ਦਾ ਕੀ ਨਾਂ ਸੀਗਾ?
ਆਏ ਜਸਪਾਲ।
ਕਿੰਨੇ ਜਾਣੇ ਸੀਗੇ?
ਜਸਪਾਲ ਸਿੰਘ ਜੀ।
ਉਹਨੂੰ ਪਤਾ ਜੀ, ਉਹਦੀ ਵੀ ਪੁੱਛ ਦੱਸ ਕਰੋ ਤਿੰਨ ਜਣੇ ਦਾ।
ਅੱਛਾ ਜੀ। ਕੀ ਮੰਗ ਕਰਦੇ ਸਰਕਾਰ ਤੋਂ?
ਜੀ ਬਸ ਮੈਨੂੰ ਇਨਸਾਫ ਚਾਹੀਦਾ, ਮੈਂ ਸਰਕਾਰ ਤੋਂ ਕੁਛ ਵੀ ਨਹੀਂ ਮੰਗਦੀ। ਉਹਨਾਂ ਨੂੰ ਫਾਂਸੀ ਚਾਹੀਦੀ, ਉਹਨਾਂ ਨੂੰ ਬਰੋਬਰ ਤੇ ਚਾਹੀਦੇ ਮੇਰੇ ਕੋਲ। ਮੈਂ ਮੈਂ ਜਿਵੇਂ ਵਿਲਕਦੀ ਆ, ਜਿਵੇਂ ਮੈਂ ਵਿਲਕਦੀ ਆ ਨਾ, ਬਸ ਆਈਂ ਵਿਲਕਣ ਉਹਨਾਂ ਦੀਆਂ ਮਾਵਾਂ ਵੀ, ਉਹਨਾਂ ਦੀਆਂ ਮਾਵਾਂ ਵੀ ਆਈਂ ਵਿਲਕਣ।
ਇਹ ਗੁਰਦੁਆਰੇ ਚੋਂ।